ਲੈ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਸਾਬੀ ਕਿਵੇਂ ਆ? ਸਾਰਿਆਂ ਤੋਂ ਲੇਟ ਝੋਨਾ ਲਾਇਆ ਸੀ ਇਹ, ਸਾਰਿਆਂ ਤੋਂ ਪਹਿਲਾਂ ਵੱਢ ਲੈਂਦੇ ਆ। ਹੈਂ?
ਹਾਂ ਹਾਂ, ਬਾਬੇ ਦੀ ਮਿਹਰ।
Bioseed ਵਾਲਿਆਂ ਦਾ ਵੀਰਾ ਬਈ, ਇਹਦੀ ਮੈਂ ਵੀਡੀਓ ਵੀ ਪਾਈ ਸੀ ਪਹਿਲਾਂ ਤੇ ਬਹੁਤ ਰਕਬੇ ਦੇ ਵਿੱਚ ਲੱਗਿਆ। 2 ਤੋਂ ਲੈ ਕੇ 2.5 ਨੰਬਰ ਪਾਣੀ ਤੱਕ ਇਹ ਹੋ ਜਾਊਗਾ ਬਾਈ। ਨਾ ਤਾਂ ਇਹ ਡਿੱਗਿਆ ਤੇ ਆ ਤੁਹਾਡੇ ਸਾਹਮਣੇ ਕੰਡੀਸ਼ਨ ਚੈੱਕ ਕਰੋ। ਅੱਧਾ ਕਿੱਲਾ ਲਾਇਆ ਸੀ ਮੈਂ, ਇਹ ਵੀ 5 ਦਿਨ ਲੇਟ ਹੋ ਗਿਆ ਮੇਰਾ ਝੋਨਾ। ਕਾਰਨ ਕੀ ਬਣਿਆ? ਮੀਂਹ ਦਾ, ਕਿਉਂਕਿ ਮੀਂਹ ਪੈ ਗਿਆ ਸੀ, ਉਹਦੇ ਕਰਕੇ ਕੰਬਾਈਨ ਨਹੀਂ ਚੱਲਦੀ ਸੀ। ਤੇ ਤੁਹਾਨੂੰ ਦਿਖਾਉਣੇ ਆ, ਇਹ ਅੱਧੇ ਕਿੱਲੇ ਦਾ trial ਲਾਇਆ ਸੀ, ਆਪਣੇ ਵੱਲੋਂ ਪਾਸ ਆ ਇਹ ਵੈਰਾਈਟੀ। ਬਾਕੀ ਜਦੋਂ ਕੰਡੇ ਦੇ ਉੱਤੇ ਬੋਰੀਆਂ ਤੁੱਲੂਗੀ, ਉਦੋਂ ਵੀ ਮੈਂ ਤੁਹਾਨੂੰ ਕਮੈਂਟਾਂ ਦੇ ਵਿੱਚ ਪਿੰਨ ਕਰ ਦੂੰਗਾ ਵੀ ਇੰਨਾ ਨਿਕਲਿਆ ਬਈ ਝਾੜ। ਇਹ ਪਕਾ ਬਹੁਤ ਸੋਹਣਾ, ਬਿਮਾਰੀ ਬਹੁਤ ਘੱਟ ਪਈ ਇਹਨੂੰ ਤੇ ਡਿੱਗਿਆ ਬਿਲਕੁਲ ਨਹੀਂ, ਕੱਦ ਬਿਲਕੁਲ ਸੇਮ ਆ, ਬਿਲਕੁਲ ਪਾਸ ਵੈਰਾਈਟੀ। ਤੇ ਇੱਕ ਵੈਰਾਈਟੀ ਹੋਰ ਆ ਵੀਰੇ, ਉਹਦੀ ਨੈਕਸਟ ਵੀਡੀਓ ਪਾਉਂਗਾ ਮੈਂ। ਉਹ CR ਵਾਲਿਆਂ ਦੀ ਆ 342, 127 ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਆ। ਇਹ ਵੀ 127 ਦਿਨ 28 ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਆ। ਤਿੰਨ ਗੱਟੇ ਨੂੰ ਯੂਰੀਆ ਪਈ ਆ, ਦੋ ਸਪਰੇਹਾਂ ਹੋਈਆਂ, ਨਾ ਕੋਈ ਪਦਾਨ ਪਾਈ ਆ, ਨਾ ਕੋਈ ਫਟੇਰਾ ਪਾਇਆ। ਤੇ ਨਹਿਰ ਦੇ ਪਾਣੀ ਲੱਗਿਆ ਨੂੰ ਤਿੰਨ। ਆਹ ਲਓ ਬਈ, ਆਹ ਪਕਾ ਝੋਨੇ ਦਾ। ਬਾਕੀ ਜਦੋਂ ਮੰਡੀ 'ਚ ਤੁੱਲੂਗਾ ਜਾ ਕੇ, ਉਦੋਂ ਤੁਹਾਨੂੰ ਦੱਸਾਂਗੇ ਕਮੈਂਟ ਕਰਕੇ ਤੇ ਵੀਡੀਓ ਪਾ ਕੇ ਵੀ ਇੰਨਾ ਨਿਕਲਿਆ ਇਹ। ਇਹਨੂੰ ਅੱਡ ਹੀ ਤੋਲਣਾ, ਅੱਡ ਹੀ ਹਿਸਾਬ ਕਿਤਾਬ ਕਰਨਾ ਇਹਦਾ। ਹੈਂ? ਹਾਂ, ਮੱਛਰਦਾਨੀ ਹੈ ਕਿ ਕੀ ਚੀਜ਼ ਹੈ? ਜਮਾਂ ਹਰਾ ਕੱਚ ਨਾੜ ਆ, ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ। Bioseed ਵਾਲਿਆਂ ਦਾ ਵੀਰਾ ਇਹ। ਤੇ ਅਗਲੀ ਵਾਰ ਨੂੰ ਲਾਵਾਂਗੇ ਇਹ 2-3 ਕਿੱਲੇ। ਨਾ ਤਾਂ ਕੋਈ ਹੈ ਹੈ ਨਾ ਖੈ ਖੈ, ਨਾ ਕੋਈ ਪਰਾਲੀ ਦਾ ਝੰਜਟ।